ਸਿੱਖ ਸਾਮਰਾਜ ਦੇ ਉੱਨੀਵੀਂ ਸਦੀ ਦੇ ਸੰਸਥਾਪਕ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਅਤੇ ਵਿਰਾਸਤ ਦੀ ਪੜਚੋਲ ਕਰਨ ਲਈ ਪਹਿਲਾਂ ਤੋਂ ਅਣਦੇਖੀ ਕਈ ਰਚਨਾਵਾਂ ਨੂੰ ਇਕੱਠਾ ਕਰਨ ਵਾਲੀ ਇੱਕ ਸ਼ਾਨਦਾਰ ਨਵੀਂ ਪ੍ਰਦਰਸ਼ਨੀ ਲੰਡਨ ਦੇ ਵੈਲਸ ਕੁਲੈਕਸ਼ਨ ਮਿਊਜ਼ੀਅਮ ਵਿੱਚ ਖੋਲ੍ਹੀ ਗਈ। ਮਹਾਨ ਸ਼ਾਸਕ ਦੇ ਦਰਬਾਰ, ਦਰਬਾਰੀਆਂ ਅਤੇ ਪਰਿਵਾਰਕ ਮੈਂਬਰਾਂ ਦੀਆਂ ਇਤਿਹਾਸਕ ਵਸਤੂਆਂ ਸ਼ਾਮਲ ਨੇ, ਜਿਸ ਵਿੱਚ ਮਹਾਰਾਜਾ ਅਤੇ ਉਹਨਾਂ ਦੀਆਂ ਪਤਨੀਆਂ ਤੋਂ ਮਸ਼ਹੂਰ ਅਤੇ ਉਹਨਾਂ ਦੀਆਂ ਸਭ ਤੋਂ ਮਸ਼ਹੂਰ ਪਤਨੀ ਮਹਾਰਾਣੀ ਜਿੰਦਾ ਕੌਰ ਦੀਆਂ ਨਿੱਜੀ ਤਸਵੀਰਾਂ ਵੀ ਸ਼ਾਮਲ ਨੇ। ਸਤਾਰਾਂ ਸੌ ਨੜਿਨਵੇਂ ਅਤੇ ਅਠਾਰਾਂ ਸੌ ਉਣੰਜਾ ਦੇ ਵਿਚਕਾਰ ਉਹਨਾਂ ਦੇ ਸ਼ਾਸਨ ਕਾਲ ਦੇ ਸਮੇਂ ਦੇ ਚਮਤਕਾਰ ਹਥਿਆਰਾਂ ਤੋਂ ਇਲਾਵਾ ਇਸ ਸੰਗ੍ਰਹਿ ਵਿੱਚ ਵੱਡੇ ਜਨਤਕ ਅਤੇ ਨਿੱਜੀ ਸੰਗ੍ਰਹਿ ਤੋਂ ਖਿੱਚੇ ਗਏ ਸਿੱਖ ਸਾਮਰਾਜ ਦੇ ਗੁੰਝਲਦਾਰ ਲਘੂ ਚਿੱਤਰ ਅਤੇ ਸ਼ਾਨਦਾਰ ਗਹਿਣੇ ਸ਼ਾਮਲ ਨੇ। ਇਸ ਸ਼ੋਅ ਨੂੰ ਬਣਾਉਣ ਵਿੱਚ ਚਾਰ ਸਾਲ ਲੱਗੇ ਨੇ। ਮੁੱਖ ਤੌਰ ਤੇ ਵੈਲਸ ਸੰਗ੍ਰਹਿ ਦੇ ਸਿੱਖ ਹਥਿਆਰਾਂ ਤੇ ਸ਼ਾਸਤਰ ਨੂੰ ਅਤੀਤ ਕਰਨ ਵਿੱਚ ਇੱਕ ਝਰੋਖੇ ਵਜੋਂ ਵੇਖਦੇ ਹੋਏ ਅਤੇ ਚਿੱਤਰਕਾਰੀ, ਟੈਕਸਟਾਈਲ, ਗਹਿਣੇ, ਕਹਾਣੀ ਦੱਸਣ ਲਈ ਉਸ ਸਮੇਂ ਦੀਆਂ ਸਭ ਤੋਂ ਵਧੀਆ ਵਸਤੂਆਂ ਨੂੰ ਜੋੜਦੇ ਹੋਏ ਕੁਝ ਹਵਾਲਿਆਂ ਨੂੰ ਵੀ ਪੰਜਾਬ ਦੇ ਸ਼ੇਰ ਦੀ ਇਸ ਪ੍ਰਦਰਸ਼ਨੀ ਵਿੱਚ ਸ਼ਾਮਿਲ ਕੀਤਾ ਗਿਆ ਹੈ। ਪ੍ਰਦਰਸ਼ਨੀ ਸੰਦਰਭ ਜੋੜਨ, ਸਮੇਂ ਦੀ ਇੱਕ ਮਿਆਦ ਦੀ ਜਾਂਚ ਕਰਨ ਅਤੇ ਇਹ ਵੀ ਵਿਵਸਥਾ ਕਰਨ ਦਾ ਇੱਕ ਵਿਲੱਖਣ ਮੌਕਾ ਹੈ ਕਿ ਅਸੀਂ ਅੱਜ ਕਿੱਥੇ ਹਾਂ। ਖਾਸ ਤੌਰ ਤੇ ਪ੍ਰਵਾਸੀ ਭਾਈਚਾਰਿਆਂ ਵਿੱਚ ਆਪਣੀ ਪਹਿਚਾਣ ਦੀ ਖੋਜ ਕਰਦੇ ਹੋਏ ਅਸੀਂ ਉਹਨਾਂ ਗੁੰਝਲਦਾਰ ਸੰਬੰਧਾਂ ਨੂੰ ਦੇਖਦੇ ਹਾਂ ਜੋ ਸੱਭਿਆਚਾਰ ਨੂੰ ਪਾਰ ਕਰਦੇ ਨੇ। ਬ੍ਰਿਟਿਸ਼ ਸਿੱਖ ਵਿਦਵਾਨ ਨੇ ਕਿਹਾ ਕਿ ਵੰਡੀਆਂ ਸੀਮਾਵਾਂ ਅਤੇ ਪਿਆਰ, ਸ਼ਰਧਾ, ਮੁਸੀਬਤਾਂ ਤੇ ਕਾਬੂ ਪਾਉਣ ਦੇ ਵਿਸ਼ਿਆਂ ਨੂੰ ਸਾਹਮਣੇ ਲਿਆਉਂਦੀਆਂ ਹਨ। ਲੰਡਨ ਦੇ ਵੈਲਸ ਸੰਗ੍ਰਹਿ ਦੁਨੀਆ ਵਿੱਚ ਹਥਿਆਰਾਂ ਅਤੇ ਸ਼ਾਸਤਰਾਂ ਦੇ ਸਭ ਤੋਂ ਵਧੀਆ ਸੰਗ੍ਰਹਿ ਵਜੋਂ ਜਾਣਿਆ ਜਾਂਦਾ ਹੈ ਅਤੇ ਪਹਿਲੀ ਵਾਰ ਇਸ ਸਿੱਖ ਖਜ਼ਾਨੇ ਨੂੰ ਉਸ ਸਮੇਂ ਦੇ ਰਵਾਇਤੀ ਸੰਗੀਤ ਦੇ ਨਾਲ ਇਤਿਹਾਸਕ ਅਤੇ ਕਲਾਤਮਕ ਸੰਦਰਭ ਵਿੱਚ ਰੱਖਿਆ ਗਿਆ। ਵੈਲਸ ਕੁਲੈਕਸ਼ਨ ਦੇ ਡਾਇਰੈਕਟਰ ਅਤੇ ਪ੍ਰਦਰਸ਼ਨੀ ਦੇ ਸਹਿ ਕਿਊਰੇਟਰ ਡਾਕਟਰ ਜੇਵੀਅਰ ਨੇ ਕਿਹਾ ਕਿ ਇਹ ਕਲਾ ਦੇ ਕੰਮ ਲੋਕਾਂ ਦੁਆਰਾ ਚੰਗੀ ਤਰ੍ਹਾਂ ਜਾਣੇ ਜਾਂਦੇ ਹੱਕਦਾਰ ਨੇ ਅਤੇ ਮੈਨੂੰ ਖੁਸ਼ੀ ਹੈ ਕਿ ਜਦ ਅਸੀਂ ਰਣਜੀਤ ਸਿੰਘ ਦੀ ਅਦੁੱਤੀ ਕਹਾਣੀ ਸੁਣਾਉਂਦੇ ਹਾਂ ਤਾਂ ਉਹ ਸੁਰਖੀਆਂ ਵਿੱਚ ਹੋਣਗੇ। ਉਹਨਾਂ ਦੇ ਫੌਜੀ ਹੁਨਰ ਅਤੇ ਰਾਜਨੀਤਿਕ ਪ੍ਰਤਿਭਾ ਦੇ ਨਾਲ ਪੰਜਾਬ ਦੇ ਸ਼ੇਰ ਦੇ ਸਾਮਰਾਜ ਵਿੱਚ ਵਿਭਿੰਨਤਾ ਤੇ ਸਹਿਣਸ਼ੀਲਤਾ ਨੂੰ ਉਤਸ਼ਾਹਿਤ ਕਰਨ ਲਈ ਜਾਣੇ ਜਾਂਦੇ ਨੇ ਅਤੇ ਇਸ ਦਾ ਜਸ਼ਨ ਮਨਾਉਣਾ ਕਦੇ ਵੀ ਇਸ ਤੋਂ ਵੱਧ ਮਹੱਤਵਪੂਰਨ ਨਹੀਂ ਸੀ। ਪੰਜ ਕਮਰਿਆਂ ਵਿੱਚ ਥੀਮ ਵਾਲੀ ਪ੍ਰਦਰਸ਼ਨੀ ਸਿੱਖ ਗੁਰੂਆਂ ਤੋਂ ਰਣਜੀਤ ਸਿੰਘ ਨੂੰ ਸੌਂਪੇ ਗਏ ਯੋਧੇ ਸੱਭਿਆਚਾਰ ਦੀ ਝਲਕ ਨਾਲ ਸ਼ੁਰੂ ਹੁੰਦੀ ਹੈ। ਮਾਸਟਰਜ਼ ਆਫ ਵਾਰ ਸੈਕਸ਼ਨ ਵੇਰਵੇ ਲਈ ਉਹਨਾਂ ਦੀ ਅਸੰਤੁਸ਼ਟ ਭੁੱਖ ਦੀ ਪੜਚੋਲ ਕਰਦਾ। ਲਾਹੌਰ ਦਰਬਾਰ ਇੱਕ ਪ੍ਰਸਿੱਧ ਸ਼ਾਸਕ ਵਜੋਂ ਉਸ ਦੇ ਰਾਜ ਅਤੇ ਕਈ ਪਤਨੀਆਂ ਵਾਲੇ ਪਰਿਵਾਰਕ ਜੀਵਨ ਦੀ ਪੜਚੋਲ ਕਰਦਾ ਹੈ। ਉਸ ਦਾ ਆਧੁਨਿਕੀਕਰਨ ਪੜਾਅ ਆਧੁਨਿਕੀਕਰਨ ਪੜਾਅ ਰਣਜੀਤ ਸਿੰਘ ਦੇ ਵਿਦੇਸ਼ੀ ਸ਼ਕਤੀਆਂ ਨਾਲ ਸੁਹਿਰਦ ਸੰਬੰਧਾਂ ਦੀ ਪੜਚੋਲ ਕਰਦਾ ਤੇ ਵਿਰਾਸਤੀ ਭਾਗ ਸਿੱਖ ਸਾਮਰਾਜ ਦੇ ਪਤਨ ਤੋਂ ਬਾਅਦ ਉਹਨਾਂ ਪੁੱਤਰਾਂ ਅਤੇ ਉੱਤਰਾਅਧਿਕਾਰੀ ਮਹਾਰਾਜਾ ਦਲੀਪ ਸਿੰਘ ਮੂਰਤੀ ਪ੍ਰਦਰਸ਼ਨੀ ਦੀ ਅੰਤਿਮ ਵਸਤੂ ਹੈ। ਅਕਤੂਬਰ ਤੱਕ ਚੱਲਣ ਵਾਲੀ ਇਸ ਨਵੀਂ ਪ੍ਰਦਰਸ਼ਨੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੰਨੀ ਜਾਂਦੀ ਸੋਨੇ ਅਤੇ ਰਤਨਾਂ ਨਾਲ ਸਜੀ ਤਲਵਾਰ ਪ੍ਰਦਰਸ਼ਿਤ ਕੀਤੀ ਜਾਵੇਗੀ। ਹੋਰ ਹਾਈਲਾਈਟਾਂ ਵਿੱਚ ਪਹਿਲੀ ਵਾਰ ਜਨਤਕ ਪ੍ਰਦਰਸ਼ਨੀ ਦੇ ਤੌਰ ਤੇ ਸੰਗ੍ਰਹਿ ਤੋਂ ਰਣਜੀਤ ਸਿੰਘ ਦੀ ਇੱਕ ਅਦਭੁਤ ਤੌਰ ਤੇ ਵਧੀਆ ਲਘੂ ਪੇਂਟਿੰਗ ਅਤੇ ਵਿਕਟੋਰੀਆ ਅਤੇ ਅਲਬਰਟਾ ਮਿਊਜ਼ੀਅਮ ਤੋਂ ਉਧਾਰ ਤੇ ਲਿਆ ਕੇ ਸ਼ਾਸਕ ਦਾ ਸ਼ਾਨਦਾਰ ਢੰਗ ਨਾਲ ਸਜਾਇਆ ਗਿਆ ਸੁਨਹਿਰੀ ਤਖਤ ਸ਼ਾਮਲ ਹੈ। ਲਾਹੌਰ ਦੀ ਸ਼ਾਹੀ ਕੰਧ ਵਾਲੇ ਸ਼ਹਿਰ ਵਿੱਚ ਸ਼ਾਸਕ ਦਾ ਅਸਧਾਰਨ ਦਰਬਾਰ ਸ਼ਾਨਦਾਰ ਵਸਤੂਆਂ ਨਾਲ ਜੁੜਿਆ ਹੋਇਆ ਹੈ। ਪ੍ਰਦਰਸ਼ਨੀ ਵਿੱਚ ਅਜਿਹੀਆਂ ਵਸਤੂਆਂ ਦੀਆਂ ਉਦਾਹਰਨਾਂ ਇਸ ਵਿਲੱਖਣ ਸਾਮਰਾਜ ਦੇ ਸੱਭਿਆਚਾਰਕ ਅਤੇ ਕਲਾਤਮਿਕ ਪ੍ਰਭਾਵ ਦੀ ਵਿਸ਼ਾਲ ਵਿਭਿੰਨਤਾ ਨੂੰ ਦਰਸਾਉਂਦੀਆਂ ਨੇ। ਇਸ ਤੋਂ ਇਲਾਵਾ ਸਿੱਖ ਯੋਧਿਆਂ ਨਾਲ ਜੁੜੀਆਂ ਪਰੰਪਰਾਵਾਂ ਨਾਲ ਹਿੰਦੂ ਪ੍ਰਤੀਕਵਾਦ ਦੇ ਅਭੇਦ ਹੋਣ ਦੇ ਨਾਲ ਯੁੱਗ ਦੇ ਬਹੁ ਵਿਸ਼ਵਾਸੀ ਵਿਸ਼ੇ ਵੀ ਚਰਚਾ ਵਿੱਚ ਨੇ। ਮਹਾਰਾਜਾ ਰਣਜੀਤ ਸਿੰਘ ਆਪਣੀ ਉੱਤਰ ਪੱਛਮੀ ਸਰਹੱਦ ਤੇ ਵਿਗੜ ਰਹੇ ਅਫਗਾਨ ਕਬੀਲਿਆਂ ਦੀਆਂ ਖੁਆਇਸ਼ਾਂ ਨੂੰ ਕੁਚਲਣ ਲਈ ਮਸ਼ਹੂਰ ਨੇ। ਪ੍ਰਦਰਸ਼ਨੀ ਵਿੱਚ ਬਹੁਤ ਸਾਰੀਆਂ ਚਮਤਕਾਰ ਪ੍ਰਦਰਸ਼ਨੀਆਂ ਵਿੱਚ ਕੋਹਿਨੂਰ ਦਾ ਇੱਕ ਸ਼ੁਰੂਆਤੀ ਸਕੈਚ ਵੀ ਪੇਸ਼ ਕੀਤਾ ਗਿਆ ਹੈ।